ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨਾਲ ਹੀ ਪਿੰਡ ਜਾਫਰਕੋਟ ਆ ਤੇ ਨਾਲ ਹੀ ਪੁੰਗਾ ਵਾ। ਤੇ ਘਰ ਦੀਆਂ ਜਿਹੜੀਆਂ ਵੱਛੀਆਂ, ਇੱਕ ਹਿਸਾਬ ਦਾ ਫਾਰਮ ਹੀ ਆ ਵੀਰ ਜੀ ਉਹਨਾਂ ਦਾ। ਤੇ ਹੁਣ ਵੱਛੀਆਂ ਜਿਹੜੀਆਂ ਵਿੱਚ ਵੇਚ ਦੇਣੀਆਂ, ਗੱਬਣਾ ਵੱਛੀਆਂ, ਤਿੰਨ ਗੱਬਣਾ ਵਾ ਤੇ ਦੋ ਉਤਰਾ ਹੀ ਆ, ਵਿੱਚ ਇੱਕੋ ਹੀ ਦੋ ਦੰਦ ਆ, ਬਾਕੀ ਸਾਰੀਆਂ ਖੀਰੀਆਂ, ਗੱਬਣਾ ਵੀ ਖੀਰੀਆਂ ਹੀ ਆ ਜਿਹੜੀਆਂ, ਤੇ ਦੂਜੀਆਂ ਚਲੋ ਛੋਟੀਆਂ ਤੇ ਹੈ ਹੀ ਖੀਰੀਆਂ। ਇੱਕ ਆਹ ਵਾ, ਇੱਕ ਜਰਸੀ ਆ, ਆ ਵੀ ਗੱਬਣ ਆ, ਉਹ ਵੀ ਕਾਲੀ ਜਰਸੀ ਵੀ ਗੱਬਣ ਆ, ਇੱਕ ਆ ਵੀ ਗਾਂ ਗੱਬਣ ਆ। ਬਾਕੀ ਇਹ ਆ ਵੀ ਆਪਣੀ ਇੱਥੇ ਚੈੱਕ ਪਾਸ ਕਰਵਾ ਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਪਾਸ ਕਰਾ ਲਓ। ਬਾਕੀ ਸਾਰੀਆਂ ਖੁੱਲੀਆਂ ਛੱਡੀਆਂ, ਬੰਨੀ ਕੋਈ ਵੀ ਨਹੀਂ ਆ। ਬਾਕੀ ਵੀਡੀਓ ਐਂਡ ਤੱਕ ਵੇਖਿਓ, ਵੱਛੀਆਂ ਤੁਹਾਨੂੰ ਦੂਜੀਆਂ ਅਨਸਰਾਂ ਵੀ ਦਿਖਾਉਣੀਆਂ ਵਾ ਤੇ ਗੱਬਣਾ ਵੀ ਤੁਹਾਨੂੰ ਦਿਖਾਵਾਂਗੇ, ਤੇ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਠੀਕ ਠਾਕ, ਵਧੀਆ, ਕਿਰਪਾ ਜੀ।
ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ।
ਵੀਰ ਜੀ ਨਾਮ ਮਨਤੇਜਵੀਰ ਸਿੰਘ ਜੀ, ਪਿੰਡ ਜਾਫਰਕੋਟ ਜੀ, ਤਹਿਸੀਲ ਅਜਨਾਲਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਜੀ।
ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਨਾਲ ਹੀ ਪੁੰਗਾ ਹਨਾ?
ਹਾਂਜੀ, ਲਾਗੇ ਪਿੰਡ ਜੇ ਪੁੰਗਾ।
ਠੀਕ ਹੈ ਜੀ।
ਹਾਂਜੀ
ਤੇ ਇਹ ਅੱਜ ਵੱਛੀਆਂ ਹੀ ਆ ਪੰਜ ਨਾ ਆਪਣੇ ਕੋਲ,
ਹਾਂਜੀ ਹਾਂਜੀ ਵਹਿੜਾਂ ਹੀ ਜੀ।
ਤੇ ਇਹ ਸਾਰੀਆਂ ਹੀ ਵੇਚ ਦੇਣੀਆਂ ਵਾ।
ਹਾਂਜੀ ਹਾਂਜੀ ਜੀ।
ਤੇ ਇਹ ਕਿਉਂ ਵੇਚ ਦੇਣੀਆਂ ਜੀ ਆਪਾਂ?
ਇਹ ਵੀਰ ਜੀ ਅਸਲ 'ਚ ਪਿੱਛੇ ਹੜ੍ਹ ਆਇਆ ਸੀ ਜਦੋਂ, ਉਦੋਂ ਦਾ ਥੋੜ੍ਹਾ ਜਿਹਾ ਲੋਸ ਹੋ ਗਿਆ ਜੇ ਥੋੜ੍ਹਾ ਇਹਦੇ ਵਿੱਚ ਬਿਜ਼ਨਸ, ਅਤੇ ਇਸ ਕਰਕੇ ਇਰਾਦਾ ਜੇ ਵੀ ਵੇਚ ਦਈਏ ਸਾਰੀਆਂ।
ਹਾਂਜੀ ਹਾਂਜੀ। ਆ ਤੁਸੀਂ ਦੱਸਣ ਦੇ ਵੀ
ਹਾਂਜੀ, ਇਹਨਾਂ ਦੀਆਂ ਮਤਲਬ ਮਾਵਾਂ ਮੂਵਾਂ ਵੀ ਸਾਰੀਆਂ ਵੇਚਤੀਆਂ ਜੇ।
ਗਾਵਾਂ ਸਾਰੀਆਂ ਹੀ ਵੇਚਤੀਆਂ, ਗਾਂ ਸਿਰਫ ਇੱਕੋ ਹੀ ਸਾਹੀਵਾਲ ਘਰੇ ਰੱਖੀ ਹੈ ਨਾ ਤੁਸੀਂ, ਤੇ ਬਾਕੀ ਸਾਰੀਆਂ ਗਾਵਾਂ ਵੀ ਵੇਚਤੀਆਂ ਵਾ।
ਹਾਂਜੀ ਹਾਂਜੀ ਜੀ, ਬਸ ਬਿਲਕੁਲ ਬਿਲਕੁਲ ਜੀ।
ਕਿਉਂਕਿ ਅਸੀਂ ਵੀ ਜਦੋਂ ਇੱਧਰੋਂ ਲੰਘਦੇ ਹੁੰਦੇ ਹਾਂ ਉਹ ਸੜਕ ਤੋਂ, ਤੇ ਪੂਰਾ ਇੱਧਰ ਤੇ ਜ਼ਿਆਦਾ ਹੀ ਡੁੱਬਿਆ ਪਿਆ ਸੀ ਕੰਮ, ਤੇ ਇੱਥੋਂ ਦੇ ਜਾਨਵਰ ਕੱਢ ਕੇ ਖੜੇ ਸੀਗੇ, ਇੱਥੇ ਹੀ ਰਹੇ ਸੀ ਫਿਰ।
ਹਾਂਜੀ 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 ਜੀ। ਨਹੀਂ, ਇਹ ਜਾਨਵਰ ਅਸਲ 'ਚ ਖੜੇ ਨਹੀਂ ਸੀ, ਪਤਾ ਨਹੀਂ ਸੀ ਵੀ ਪਾਣੀ ਦਾ, ਅਤੇ ਉਹ ਇੱਥੇ ਪਹੁੰ ਮਤਲਬ ਇੰਨਾ ਨਹੀਂ ਪਤਾ ਕਿ ਇੰਨਾ ਆ ਜਾਊਗਾ।
ਹਾਂਜੀ, ਇਹ ਜ਼ਿਆਦਾ ਆ ਗਿਆ ਸੀ ਨਾ।
ਹਾਂਜੀ, ਉਹਦੇ ਕਰਕੇ ਥੋੜ੍ਹਾ ਜਿਹਾ ਨੁਕਸਾਨ ਹੋ ਗਿਆ।
ਠੀਕ ਹੈ।
ਹਾਂਜੀ,
ਉਦੋਂ ਤੁਸੀਂ ਕਹਿੰਦੇ ਸੀ ਵਿੱਚੋਂ ਦੋ ਗਾਵਾਂ ਜਿਹੜੀਆਂ ਮਰ ਗਈਆਂ ਸੀ, ਤੇ ਦੋ ਨੇ ਬੱਚੇ ਸੁੱਟਤੇ ਸੀ, ਕੱਚੀਆਂ ਸੂਪੀਆਂ ਸੀ, ਤੇ ਚਾਰ ਗਾਵਾਂ ਵੈਸੇ ਖਰਾਬ ਹੋ ਗਈਆਂ,
ਦੋ ਗਾਵਾਂ ਮਰ ਗਈਆਂ ਸੀ। ਹਾਂਜੀ ਜੀ। ਹਾਂ ਹਾਂਜੀ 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 ਜੀ। ਸਟਰੈਸ ਕਰਕੇ ਹਾਂਜੀ ਹੋ ਗਈਆਂ, ਪਾਣੀ ਕਰਕੇ।
ਤੇ ਫਿਰ ਜਿਹੜੀ ਵਿੱਚੋਂ ਇੱਕ ਅੱਧੀ ਤੁਸੀਂ ਉਤਰਾਂ ਵੇਚਤੀ, ਦੋ ਵੇਚਤੀਆਂ ਸੀ ਹਨਾ, ਤੇ ਉਹਦੇ ਨਾਲ ਗਾਵਾਂ ਸਾਰੀਆਂ ਜਿਹੜੀਆਂ ਚੱਲ ਗਈਆਂ ਨਾ।
ਹਾਂਜੀ ਹਾਂਜੀ, ਦੋ ਗਾਵਾਂ ਵੇਚਤੀਆਂ ਸੀ। ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਗਾਵਾਂ ਵੀ ਸਾਰੀਆਂ ਚੰਗੇ ਰਿਕਾਰਡ ਵਾਲੀਆਂ ਤੁਸੀਂ ਦੱਸਣ ਦੇ।
ਸਾਰੇ ਹਾਂਜੀ ਰਿਕਾਰਡ ਮਿਲੂਗਾ, ਸਾਰੇ ਟੀਕੇ ਦਾ ਰਿਕਾਰਡ ਮਿਲੂਗਾ ਵੈੜਾਂ ਦਾ, ਗਾਂ ਜਿਹੜੇ ਲੱਗੇ ਉਹ ਵੀ ਰਿਕਾਰਡ ਹੈਗਾ ਜੀ।
ਠੀਕ ਹੈ। ਤੇ ਇਹ ਵੱਛੀਆਂ ਜਿਹੜੀਆਂ ਉਹਨਾਂ ਗਾਵਾਂ ਦੀਆਂ ਹੀ ਹਨਾ, ਵੱਛੀਆਂ ਤਾਂ ਤੁਸੀਂ ਚਲੋ ਬਚਾ ਲਈਆਂ ਸੀ।
ਹਾਂਜੀ ਹਾਂਜੀ, ਉਹਨਾਂ ਗਾਵਾਂ। ਹਾਂਜੀ ਜੀ।
ਤੇ ਪਹਿਲਾਂ ਕਿਹੜੀ ਤੋਂ, ਉਹ ਵਾਲੀ ਤੋਂ ਸ਼ੁਰੂਆਤ ਕਰ ਲਈ ਆਪਾਂ।
ਹਾਂਜੀ ਹਾਂਜੀ
ਤੇ ਆਹ ਜਿਹੜੀ ਗੱਭਣ ਆ, ਕਿੰਨੇ ਚਿਰ ਦੀ ਗੱਭਣ ਜੇ ਇਹ ਵਾਲੀ?
ਹਾਂਜੀ। ਇਹ ਵੀਰ ਜੀ ਪੰਦਰਾਂ ਦਿਨ ਦੀ ਕੱਚੀ ਜੇ, ਪੰਜ ਜਨਵਰੀ ਨੂੰ ਇਹਦੇ ਦਿਨ ਪੂਰੇ ਹੋਣੇ ਜੇ।
ਅੱਛਾ, ਪੰਜ ਜਨਵਰੀ ਨੂੰ ਦਿਨ ਪੂਰੇ ਹੋਣੇ ਆ।
ਹਾਂਜੀ ਹਾਂਜੀ, ਆਹ ਵਾਲੀ ਵੈੜ।
ਠੀਕ, ਮਤਲਬ ਲੋਹੜੀ ਤੋਂ ਪਹਿਲਾਂ ਪਹਿਲਾਂ ਸੂ ਪਊਗੀ।
ਹਾਂਜੀ ਹਾਂਜੀ ਜੇ ਪੰਜ ਨੂੰ ਦਿਨ ਪੂਰੇ ਹੋਣੇ, ਲੋਹੜੀ ਤੋਂ ਪਹਿਲਾਂ ਸੂ ਪਈ ਹਾਂਜੀ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਰਿਹਾ ਜੇ?
ਇਹਦੀ ਵੀਰ ਜੀ ਮਾਂ ਨੇ ਪਹਿਲੇ ਸੂਏ ਦੀ ਆ ਵੱਛੀ, ਬੱਤੀ ਕਿੱਲੋ ਦੁੱਧ ਦਿੱਤਾ ਸੀ ਪਹਿਲੇ ਸੂਏ।
ਅੱਛਾ, ਬੱਤੀ ਲੀਟਰ ਜਿਹੜਾ ਇਹਦੀ ਮਾਂ ਨੇ ਪਹਿਲੇ ਸੂਏ ਦੁੱਧ ਦਿੱਤਾ।
ਹਾਂਜੀ ਹਾਂਜੀ ਜੀ।
ਠੀਕ ਹੈ, ਹੁਣੇ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ।
ਰਾਜੂ ਇੱਧਰ ਲਾਇਆ।
ਤੇ ਇਹ ਵੀ ਚੰਗਾ ਦੁੱਧ ਭਰੂਗੀ ਐਰਕੀ ਹਨਾ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਦੰਦੋਂ ਕਿਸ ਤਰ੍ਹਾਂ ਜੇ?
ਦੰਦੋਂ ਖੀਰੀ ਜੇ ਵੀਰ ਜੀ, ਇੱਕੀ ਮਹੀਨੇ ਉਮਰ ਆ ਇਹਦੀ।
ਇੱਕੀ ਮਹੀਨਿਆਂ ਦੀ ਜੀ ਜਿਹੜੀ ਆ ਵਾਲੀ।
ਹਾਂਜੀ,
ਤੇ ਦੰਦੋਂ ਜਿਹੜੀ ਖੀਰੀ ਆ,
ਦੰਦੋਂ ਖੀਰੀ ਜੀ। ਹਾਂਜੀ
ਆਹ ਦੇਖ ਸਕਦੇ ਜੀ, ਸੋਹਣੀ ਵੈੜ ਆ। ਚਲੋ ਸਾਡੇ ਤਾਂ ਥੋੜਾ ਜਿਹਾ ਡਰਦੀ ਆ, ਖੁੱਲੀਆਂ ਛੱਡੀਆਂ ਵਾ, ਬੰਨ੍ਹਦੇ ਘੱਟ ਹੀ ਆ ਵਿੱਦਿਆਂ ਨੀ।
ਹਾਂਜੀ।
ਆਹ ਦੇਖ ਸਕਦੇ ਜੀ।
ਤੇ ਬਾਕੀ ਚੰਗੀ ਤਿਆਰ ਹੁੰਦੀ ਆ, ਥੱਲਿਓਂ ਝਾਲਰ ਜਿਹੜੀ ਚੰਗੀ ਇਹਦੀ ਹੁਣ ਤਾਈਂ।
ਹਾਂਜੀ।
ਇੱਕ ਮਿੰਟ ਫੜ ਲਓ, ਇੰਨਾ ਚੰਗੀ ਤਰ੍ਹਾਂ ਦਿਖਾ ਦਈਏ, ਥੋੜਾ ਕਰਦੀਆਂ ਵਾ। ਚਲੋ ਕੋਈ ਨਹੀਂ, ਰਹਿਣ ਦੋ।
ਬੰਨ ਲਈਏ ਨਹੀਂ ਤੇ
ਥਣ ਵੀ ਚੰਗਾ ਦੂਰ ਦੂਰ ਜਿਹੜਾ ਲੱਗਾ ਇਹਦਾ। ਤੇ ਅਜੇ ਮਤਲਬ ਪੰਦਰਾਂ ਵੀਹ ਦਿਨ ਅਜੇ ਇਹਨੇ ਖੜਨੇ ਆ, ਤੇ ਚੰਗੀ ਭਰਨ ਦੀ ਹੁਣ ਤੋਂ ਹੀ ਥੱਲੇ ਝੋਲੀ ਚੰਗੀ ਤਿਆਰ ਕਰ ਗਈ ਆ। ਤੇ ਬਾਕੀ ਇਹ ਆ ਵੀ ਇਹਨਾਂ ਦੀਆਂ ਕਿਸੇ ਨੇ ਮਾਵਾਂ ਦੀ ਜਾਂ ਵੀਡੀਓ ਫੋਟੋ ਵੇਖਣੀ ਉਹ ਵੀ ਮਿਲ ਜੂਗੀ ਹਨਾ, ਉਹ ਵੀ ਸਾਰੇ ਰਿਕਾਰਡ ਮਿਲ ਜੂਗੇ।
ਬਿਲਕੁਲ ਬਿਲਕੁਲ ਹੈਗੀ ਜਾਂਦੀ ਕੋਲ ਹੈ ਬਿਲਕੁਲ ਜੀ।
ਤੇ ਆਪ ਜਿਹੜੀ ਕੋਈ ਟੀਕੇ ਦੀ ਉਹ ਵੀ ਸਾਰਾ ਪਤਾ ਲੱਗ ਜੂਗਾ,
ਹਾਂਜੀ, ਸਾਰਾ ਰਿਕਾਰਡ ਜਿਹੜਾ ਅੱਗੇ ਲੱਗਾ ਉਹ ਵੀ ਰਿਕਾਰਡ ਮਿਲ ਜੂ ਜੀ।
ਜਿਹੜਾ ਅੱਗੇ ਲੱਗਾ ਉਹ ਵੀ ਹੈਗਾ ਤੇ ਜਿੰਨੀਆਂ ਆਪ ਆ ਉਹ ਵੀ ਹੈਗੀਆਂ ਵਾ, ਤੇ ਇਹਨਾਂ ਦੀਆਂ ਮਾਵਾਂ ਵਾ ਜਿਹੜੀਆਂ ਉਹ ਵੀ ਕਿਹੜੇ ਟੀਕੇ ਦੀਆਂ ਉਹ ਵੀ ਪਤਾ ਲੱਗ ਜੂਗਾ ਸਾਰਾ।
ਹਾਂਜੀ ਜੀ।
ਤੇ ਹੁਣ ਆਹ ਜਿਹੜੀ ਵੱਛੀ ਆ ਸਾਹੀਵਾਲ ਕ੍ਰੋਸ 'ਚ ਆ ਜਿਹੜੀ ਹਨਾ, ਇਹਦੇ ਬਾਰੇ ਵੀ ਦੱਸ ਦਿਓ।
ਹਾਂਜੀ ਜੀ। ਇਹਦਾ ਵੀਰ ਜੀ ਇਹਦੇ ਦਿਨ ਪੂਰੇ ਹੋਣੇ ਪੰਦਰਾਂ ਜਨਵਰੀ ਨੂੰ, ਤੇ ਇਹਨੂੰ ਗਾਂ ਐਚ ਐਫ ਹੀ ਟੀਕਾ ਲੱਗਾ, ਚੰਗਾ ਟੀਕਾ ਲੱਗਾ ਜੇ, ਤੇ ਥੋੜ੍ਹੀ ਜਿਹੀ ਮਤਲਬ ਪੱਚੀ ਕੁ ਦਿਨ ਕੱਚੀ ਆ ਲਾ ਲਓ।
ਅੱਛਾ, ਪੰਦਰਾਂ ਜਨਵਰੀ ਨੂੰ। ਅੱਛਾ, ਇਹ ਪੱਚੀ ਦਿਨ ਕੱਚੀ ਹੈ।
ਹਾਂਜੀ ਜੀ। ਪਹਿਲੇ ਇਹ ਵੀ ਪਹਿਲੇ ਸੂਏ ਆ, ਦੰਦੋਂ ਦੋਂਦੀ ਹੋ ਸਕਦੀ ਆ, ਵੇਖੇ ਨਹੀਂ ਜੇ ਦੰਦ।
ਅੱਛਾ, ਇਹ ਦੋਂਦੀ ਹੋ ਸਕਦੀ ਹੈ।
ਹਾਂਜੀ। ਹਾਂਜੀ ਜੀ।
ਬਾਕੀ ਚੰਗੀ ਜੰਮੀ ਪਲੀ ਰਾਜੀ ਹੈ ਵੀ ਪੂਰੀ, ਬੜੇ ਸ਼ਾਂਤ ਜਿਹੇ ਸੁਭਾਅ ਦੀ ਹੈ।
ਹਾਂਜੀ ਜੀ।
ਤੇ ਥਣ ਇਹਦੇ ਵੀ ਬੜਾ ਪਿਆਰਾ ਵਾ, ਜਿਸ ਤਰ੍ਹਾਂ ਸਾਹੀਵਾਲ ਗਾਵਾਂ ਜਿਸ ਤਰ੍ਹਾਂ ਹੁੰਦੀਆਂ ਵਾ।
ਹਾਂਜੀ ਜੀ।
ਇਹ ਤੁਸੀਂ ਦੱਸਦੇ ਸੀ ਵੀ ਵੀ ਜਿਹੜੀ ਇਹਦੀ ਮਾਂ ਸੀ।
ਹਾਂਜੀ ਵੀਰ ਜੀ, ਚੰਗੇ ਰਿਕਾਰਡ ਵਾਲੀ ਐਚ ਐਫ ਗਾਂ ਦੀ ਸੀ, ਤੇ ਉਹ ਮਤਲਬ ਚਲੋ ਬਣਦੀ ਨਹੀਂ ਸੀ ਗਾਂ ਤੇ ਸਾਹੀਵਾਲ ਟੀਕਾ ਭਰਾਇਆ ਸੀ।
ਹਾਂਜੀ,
ਹਾਂਜੀ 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 ਜੀ, ਬਿਲਕੁਲ ਜੀ।
ਫਿਰ ਸਾਹੀਵਾਲ ਟੀਕਾ ਭਰਾਇਆ ਤੇ ਫਿਰ ਉਹ ਖਲੋਤੀ ਸੀ ਹਨਾ।
ਹਾਂਜੀ।
ਠੀਕ ਆ। ਪਹਿਲਾਂ ਕਹਿੰਦੇ ਸੀ ਵੀ ਜਿਹੜੀ ਇਹਦੀ ਮਾਂ ਸੀ ਉਹ ਐਚ ਐਫ ਟੀਕੇ ਤੇ ਖਲੋਂਦੀ ਨਹੀਂ, ਫਿਰ ਸਾਹੀਵਾਲ ਟੀਕਾ ਭਰਾਇਆ ਤੇ ਫਿਰ ਉਦੋਂ ਖਲੋਤੀ ਸੀ, ਤੇ ਉਹਦੀ ਫਿਰ ਵੱਛੀ ਆ ਜਿਹੜੀ ਇਹ ਵਾਲੀ। ਤੇ ਇਹਦੀ ਮਾਂ ਦਾ ਉਤਰਾ ਕਿੰਨਾ ਕੁ ਰਿਕਾਰਡ ਜੇ?
ਇਹਦੀ ਵੀਰ ਜੀ ਮਾਂ ਦਾ ਰਿਕਾਰਡ ਹੈਗਾ ਅਠੱਤੀ ਕਿਲੋ, ਅਠੱਤੀ ਲੀਟਰ ਤੇ।
ਅਠੱਤੀ ਲੀਟਰ ਦਾ।
ਹਾਂਜੀ, ਜਦੋਂ ਦੂਜੇ ਸੂਏ ਦਾ ਅਠੱਤੀ ਲੀਟਰ ਰਿਕਾਰਡ ਹੀ।
ਠੀਕ ਆ।
ਹਾਂਜੀ ਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਪੈਂਹਠ ਹਜ਼ਾਰ ਜੀ।
ਇਹਦਾ ਵੀ ਪੈਂਹਠ ਹਜ਼ਾਰ।
ਹਾਂਜੀ ਬਿਲਕੁਲ, ਮਤਲਬ ਇਹ ਆ ਕਿ ਛੋੜ ਛੱਪਾ ਹੀ ਹੋਣਾ ਜੇ, ਬਹੁਤਾ ਮੁੱਲ ਘਟਣਾ ਨਹੀਂ ਜੇ ਇਸ ਹਿਸਾਬ ਨਾਲ, ਤਾਂਹੀਓ ਮੁੱਲ ਵੀਡੀਓ ਜੀ ਕੀਤੇ ਜੇ, ਤੇ ਕੀਤੇ ਵੀ ਛੋਟੇ ਹੀ ਆ ਮੁੱਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਜੀ।
ਮੁੱਲ ਵੀ ਫਿਰ ਉਸ ਹਿਸਾਬ ਨਾਲ ਜਿਹੜੇ ਲੈਣ ਦੇਣ ਵਾਲੇ ਹੀ ਆ।
ਹਾਂਜੀ ਜੀ।
ਤੇ ਬਾਕੀ ਚੰਗੇ ਰਿਕਾਰਡ ਵਾਲੀਆਂ ਵਾ, ਜੇ ਕਿਸੇ ਨੇ ਗਾਂਹ ਵੀ ਆਪਣਾ ਚਲੋ ਤਿਆਰ ਕਰਨਾ ਫਾਰਮ, ਗਾਵਾਂ ਦਾ ਕੰਮ ਕਰਨਾ ਵਾ, ਉਹਨਾਂ ਵਾਸਤੇ ਚੰਗੀਆਂ, ਕਿਉਂਕਿ ਜੰਮੀਆਂ ਪਲੀਆਂ ਵਾ, ਨਵੀਆਂ ਵੈੜਾਂ ਵਾ, ਤੇ ਗਾਂਹ ਵੀ ਚਾਰ ਚਾਰ ਪੰਜ ਪੰਜ ਸੂਵੇ ਚੋਣ ਵਾਲੀਆਂ ਵਾ। ਬਾਕੀ ਹੁਣ ਇੱਧਰ ਚਲੋ ਮਜਬੂਰੀ ਵੀਰ ਜੀ ਉਹਨਾਂ ਨੇ ਸਾਰੀ ਦੱਸੀ ਸੀ। ਆ ਸਾਰਾ ਹੀ ਏਰੀਆ ਪੂਰਾ ਪੂਰਾ ਅੰਦਰ ਇੱਥੇ ਪਾਣੀ ਪਾਣੀ ਜਿਹੜਾ ਹੋਇਆ ਪਿਆ ਸੀ, ਉਹ ਜਿਹੜੀ ਸੜਕ ਹੈ ਉੱਧਰੋਂ ਲੰਘੀਦਾ ਸੀ, ਉਹ ਵੀ ਪੈਲੀਆਂ ਨਾਲੋਂ ਕਿੰਨੀ ਉੱਚੀ ਹੈ ਤੇ ਉੱਥੋਂ ਤੱਕ ਪਾਣੀ ਪੂਰਾ ਚੱਲ ਗਿਆ ਸੀ। ਤੇ ਉਹਦੇ ਕਰਕੇ ਇੱਧਰ ਜਿਹੜੇ ਚੰਗੀ ਗਾਂ ਦਾ ਨੁਕਸਾਨ ਜ਼ਿਆਦਾ ਹੋਇਆ ਵਾ ਪਾਣੀ ਆਉਣ ਕਰਕੇ, ਜਿਹੜੀਆਂ ਚੰਗੇ ਰਿਕਾਰਡ ਵਾਲੀਆਂ ਗਾਵਾਂ ਸੀ ਉਹਨਾਂ ਨੂੰ ਜ਼ਿਆਦਾ ਮਾਰ ਵੱਜੀ ਸੀ ਪਾਣੀ ਦੀ। ਤੇ ਹੁਣ ਇੱਕ ਆਹ ਕਾਲੀ ਜਰਸੀ 'ਚ ਜਿਹੜੀ, ਇਹ ਤੇ ਤਿਆਰ ਹੀ ਲੱਗਦੀ ਆ।
ਹਾਂਜੀ ਵੀਰ ਜੀ। ਇਹ ਹਾਂਜੀ ਤਿਆਰ ਜੇ, ਦੇ ਪੱਚੀ ਤਰੀਕ ਨੂੰ ਦਿਨ ਪੂਰੇ ਹੋਣੇ ਜੇ, ਆਹ ਚੌਵਾਂ ਚਾਰ ਪੰਜ ਦਿਨ ਤੱਕ।
ਅੱਛਾ, ਇਹਦੇ ਪੱਚੀ ਤਰੀਕ ਨੂੰ ਹੋਣੇ ਦਿਨ ਪੂਰੇ,
ਹਾਂਜੀ
ਮਤਲਬ ਇਹ ਸੂ ਪਊਗੀ ਅੱਠਾਂ ਦਸਾਂ ਦਿਨਾਂ ਦੇ ਵਿੱਚ ਵਿੱਚ ਹਨਾ।
ਹਾਂਜੀ, ਆ ਪੱਚੀ ਤੱਕ ਹੀ ਆਸ ਜੇ ਵੈਸੇ ਤੇ, ਬਾਕੀ ਚਲੋ ਇੱਕ ਦੋ ਦਿਨ ਉੱਤੇ ਖੜੂਗੀ।
ਠੀਕ ਹੈ। ਚੰਗੀ ਭਰਨ ਦੀ ਹੈ ਵੀ ਥੱਲਿਓਂ, ਆਹ ਦੇਖ ਸਕਦੇ ਜੀ।
ਹਾਂਜੀ ਹਾਂਜੀ ਜੀ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ। ਬਾਕੀ ਇੱਥੇ ਆਣ ਕੇ ਵੇਖ ਲੇ ਕੋਈ ਵੀਰ, ਫਿਰ ਪ੍ਰੋਪਰ ਪਤਾ ਲੱਗੂਗਾ। ਉਮਰਾਂ ਦੇ ਹਿਸਾਬ ਨਾਲ ਇਹਨਾਂ ਦੇ ਕੱਦ ਕਾਠ ਵੀ ਚੰਗੇ ਆ।
ਇਹ ਵੀ ਵੀਰ ਜੀ ਇੱਕੀ ਮਹੀਨੇ ਉਮਰ 'ਚ ਇਹਦੀ।
ਅੱਛਾ, ਇਹ ਵੀ ਇੱਕੀ ਮਹੀਨਿਆਂ ਦੀ ਖੀਰੀ ਆ, ਮਤਲਬ ਇਹ ਵੀ ਦੋਂਦੀ ਦੇ ਹੋ ਸਕਦਾ ਪੁੱਟੇ ਹੋਣ, ਹਨਾ?
ਹਾਂਜੀ, ਇੱਕੀ ਮਹੀਨੇ ਦੀ ਖੀਰੀ। ਹਾਂਜੀ, ਖੀਰੀ ਜੀ। ਵੇਖੇ ਨਹੀਂ ਜਦੋਂ ਇੱਕੀ ਮਹੀਨੇ ਦੀ ਹੋ ਗਈ ਜੀ।
ਠੀਕ ਹੈ ਜੀ।
ਹਾਂਜੀ ਜੀ।
ਤੇ ਇਹਦੇ ਮਾਂ ਦਾ ਰਿਕਾਰਡ?
ਇਹਦਾ ਵੀਰ ਜੀ ਰਿਕਾਰਡ ਮਿਲੂਗਾ ਬਿਲਕੁਲ ਸਾਰਾ ਕੁਝ। ਇਹਦੀ ਮਾਂ ਨੇ ਪਹਿਲੇ ਸੂਬੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਜੀ, ਤੇ ਇਹਨੂੰ ਗਾਂਹ ਹੁਣ ਅੱਗੋਂ ਐਚ ਐਫ ਟੀਕਾ ਲਵਾਇਆ।
ਅੱਛਾ
ਮੈਂ ਅਸਲ 'ਚ ਐਚ ਐਫ ਤੇ ਕਰਨੀ ਸੀ ਬਰੀਡਿੰਗ, ਹੁਣ ਇਹਨੂੰ ਗਾਂਹ ਅੱਗੇ ਐਚ ਐਫ ਲੱਗਾ ਵਾ, ਏ ਬੀ ਐਸ ਦਾ ਹੈਮਰ ਲੱਗਾ ਵਾ, ਚੰਗੇ ਟੀਕੇ ਲੱਗੇ ਸਾਰੀਆਂ ਨੂੰ।
ਅੱਛਾ ਅੱਛਾ ਅੱਛਾ, ਠੀਕ ਹੈ।
ਤੇ ਇਹ ਵੀ ਚੰਗਾ ਦੁੱਧ ਆਸ ਆ, ਚਲੋ ਚੰਗਾ ਦੁੱਧ ਕਰੂਗੀ ਇਹ ਵੀ।
ਤੇ ਇਹਦਾ ਫਿਰ ਮੁੱਲ?
ਇਹਦੀ ਵੀਰ ਜੀ ਕੀਮਤ ਰੱਖਾਂਗੇ ਸੱਤਰ ਹਜ਼ਾਰ ਰੁਪਈਆ।
ਸੱਤਰ ਹਜ਼ਾਰ।
ਹਾਂਜੀ ਬਿਲਕੁਲ, ਜੇ ਲੈਣ ਦੇਣ ਵਾਲੇ ਮੁੱਲ ਹੀ ਜੇ, ਬਾਰ-ਬਾਰ ਕਹਿਣ ਦਿਆ ਜੇ ਮਤਲਬ ਉਹਨੇ।
ਉਹਨੇ ਕੀ ਆ ਵੀ ਜਿੰਨੇ ਕ ਆਪਾਂ ਲੈ ਹੀ ਲੈਣੇ ਆ।
ਹਾਂਜੀ ਬਿਲਕੁਲ ਜਾਇਜ਼ ਹੀ ਦੱਸੇ, ਇਹ ਤੋਂ ਘਟਾਉਣਾ ਵਧਾਉਣਾ ਨਹੀਂ ਜੀ।
ਇਹ ਆ ਵੀ ਸਮਾਂ ਤੁਹਾਡੇ ਕੋਲ ਵੀ ਥੋੜ੍ਹਾ ਤੇ ਅਗਲੇ ਕੋਲ, ਸਾਰਿਆਂ ਦਾ ਸਮਾਂ ਕੀਮਤੀ ਹੁੰਦਾ ਵਾ,
ਬਿਲਕੁਲ ਬਿਲਕੁਲ ਜੀ। ਮੁੱਲ ਵੀ ਤਾਂ ਦੱਸੇ ਜੇ ਕਿ ਫੋਨ ਉਹ ਵੀਰ ਕਰੇ ਜਿਹਨੇ ਲੈਣੀ ਆ, ਮੁੜ ਕੇ ਫੋਨ ਬੜੇ ਆਈ ਜਾਂਦੇ ਆ ਨਾ।
ਜਿੰਨੇ ਲੈਣੀਆਂ ਹੀ ਆ ਫਿਰ ਫੋਨ ਜ਼ਿਆਦਾ ਆਉਂਦੇ ਆ, ਹਨਾ?
ਹਾਂਜੀ ਹਾਂਜੀ ਜੀ।
ਤੇ ਹੁਣ ਦੋ ਵੱਛੀਆਂ ਜਿਹੜੀਆਂ ਆ ਰਹਿ ਗਈਆਂ, ਇੱਕ ਜਰਸੀ ਰਹਿ ਗਈ ਆ ਤੇ ਇੱਕ ਐਚ ਐਫ ਰਹਿ ਗਈ ਆ।
ਹਾਂਜੀ ਜੀ। ਹਾਂਜੀ ਜੀ।
ਇਹਨਾਂ ਦੀ ਕਿੰਨੀ ਕੁ ਉਮਰ ਜੇ?
ਇਹ ਵੀਰ ਜੀ ਅਜੇ ਆਹ ਜਿਹੜੀ ਆ ਜਰਸੀ ਵੈੜ ਆ, ਇਹ ਹੋਊਗੀ ਤੇਰਾਂ ਕੁ ਮਹੀਨਿਆਂ ਦੀ ਹੋ ਗਈ ਜੀ।
ਅੱਛਾ, ਤੇਰਾਂ ਮਹੀਨਿਆਂ ਦੀ ਹੋ ਗਈ, ਮਤਲਬ ਐਰਕੀ ਏ ਆਈ ਜਿਹੜੀ ਇਹਦੀ ਹੋ ਹੋ ਜਾਣੀ ਫਰਵਰੀ ਮਾਰਚ ਤੱਕ ਇਹਦੀ ਏ ਆਈ ਹੋ ਜਾਣੀ ਆ।
ਹਾਂਜੀ। ਇਹ ਆਈ, ਹਾਂਜੀ, ਇਹਦੀ ਏ ਆਈ ਫਰਵਰੀ ਮਾਰਚ 'ਚ ਹੋ ਜੂਗੀ ਜੀ। ਹਾਂਜੀ ਜੀ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਜੇ?
ਇਹਦਾ ਵੀਰ ਜੀ ਆਪਣੇ ਕੋਲ ਪੰਜਾਂ ਪੀੜ੍ਹੀਆਂ ਦਾ ਰਿਕਾਰਡ ਹੈਗਾ ਜੇ।
ਅੱਛਾ, ਇਹਦੀਆਂ ਪੰਜ ਪੀੜ੍ਹੀਆਂ ਦਾ ਰਿਕਾਰਡ ਹੀ।
ਹਾਂਜੀ, ਇਹਦਾ ਰਿਕਾਰਡ ਹੈਗਾ ਜੀ। ਬਾਕੀ ਇਹਦੀ ਮਾਂ ਦਾ ਸਤਾਈ ਅਠਾਈ ਕਿਲੋ ਦੁੱਧ ਸੀ ਪਹਿਲੇ ਸੂਏ ਦੀ ਇਹ।
ਠੀਕ ਹੈ। ਜਰਸੀ ਹੀ ਇਹਦੀ ਮਾਂ ਵੀ?
ਜਰਸੀ ਜਰਸੀ ਹਾਂਜੀ।
ਠੀਕ ਹੈ ਜੀ।
ਮਾਂ ਵੀ ਇਹਦੀ ਆਪਣੇ ਕੋਲ ਹੀ ਆ, ਇੱਥੇ ਲਾਗੇ ਵੀਰ ਕੋਲ ਵੇਖੋ।
ਅੱਛਾ, ਲੱਗ ਗਈ ਇਹਦੀ ਮਾਂ ਵੀ ਦਿੱਤੀ ਕਹਿੰਦੇ।
ਹਾਂਜੀ ਜੀ।
ਹਾਂ, ਦੇਖ ਸਕਦੇ ਥੋੜ੍ਹਾ ਡਰਦੀਆਂ ਡਰਦੀਆਂ ਵਾ ਸਾਡੇ ਕੋਲ। ਤੇ ਬਾਕੀ ਇਹ ਆ ਵੀ ਚਲੋ ਇੱਧਰ ਪਾਣੀਆਂ ਨੇ ਜ਼ਿਆਦਾ ਨੁਕਸਾਨ ਕੀਤਾ ਜਿਹੜਾ, ਭਾਵੇਂ ਹੁਣ ਪਾਣੀ ਤੇ ਕਦੋਂ ਦੀ ਲੱਥ ਗਈ ਆ, ਪਰ ਮਾਰ ਜਿਹੜੀ ਪਾਣੀ ਦੀ ਅਜੇ ਤੱਕ ਨਹੀਂ ਜਿਹੜੀ ਪੂਰੀ ਹੁੰਦੀ। ਤੇ ਹੁਣ ਇੱਕ ਆਹ ਜਿਹੜੀ ਵੱਛੀ ਆ ਐਚ ਐਫ ਆ ਜਿਹੜੀ, ਇਹ ਵਾਲੀ, ਇਹ ਵੀ ਚੰਗੇ ਟੀਕੇ ਦੀ ਜਾਪਦੀ ਆ।
ਇਹ ਵੀਰ ਜੀ ਏ ਬੀ ਐਸ ਦੇ ਟੀਕੇ ਦੀ ਜੇ ਚੰਗੇ ਦੀ। ਇਹਦੀ ਮਾਂ ਦਾ ਵੀ ਰਿਕਾਰਡ ਚਾਲੀ ਕਿਲੋ ਸੀ, ਤੇ ਮਾਂ ਇਹਦੀ ਚਲੋ ਸੇਲ ਹੋ ਗਈ ਆ, ਤੇ ਇਹ ਗਾਂ ਹੁਣ ਅੱਠ ਕੁ ਮਹੀਨੇ ਦੀ ਹੋ ਗਈ ਹੈ।
ਅੱਛਾ, ਹਾਂਜੀ, ਅੱਛਾ, ਠੀਕ ਹੈ ਜੀ।
ਹਾਂਜੀ, ਅੱਠ ਮਹੀਨੇ ਦੀ ਆਪ ਹੋ ਗਈ। ਹਾਂਜੀ।
ਤੇ ਇਹਨਾਂ ਦੇ ਮੁੱਲ ਫੋਨ ਤੇ ਦੱਸ ਦੇਣੇ ਆ।
ਇਹਨਾਂ ਦੇ ਵੀਰ ਜੀ ਫੋਨ ਤੇ ਕਰਾਂਗੇ ਮੁੱਲ।
ਠੀਕ ਹੈ ਜੀ, ਬਾਕੀ ਕੋਈ ਫੋਨ ਕਰਕੇ ਪੁੱਛ ਲੈਣਾ।
ਹਾਂਜੀ।
ਬਾਕੀ ਏ ਆਈ ਇਹਦੀ ਵੀ ਉਤਰਾ ਜਲਦੀ ਹੋ ਜਾਊਗੀ,
ਇਹਦੀ ਵੀਰ ਜੀ ਹੋ ਜੂਗੀ ਤਿੰਨ ਚਾਰ ਮਹੀਨੇ ਤੱਕ ਇਹਦੀ ਵੀ।
ਉਮਰ ਦੇ ਹਿਸਾਬ ਨਾਲ ਬੋਡੀ weight ਇਹਦਾ ਵੀ ਚੰਗਾ ਵਾ, ਹਨਾ?
ਹਾਂਜੀ ਹਾਂਜੀ ਜੀ।
ਠੀਕ ਹੈ, ਬਾਕੀ ਚਲੋ ਕੋਈ ਫੋਨ ਕਰ ਲੇ ਤੇ ਗੱਬਣਾ ਆਪਣੀਆਂ ਪਾਸ ਕਰਕੇ ਲੈ ਜੇ ਜੀ।
ਹਾਂਜੀ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਮਰਜ਼ੀ ਨਾਲ ਪਾਸ ਕਰਕੇ ਪਸ਼ੂ ਖਰੀਦੋ ਜੀ।